ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਮੱਕੀ ਦੀ ਮੇਥੀ ਵਾਲੀ ਰੋਟੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਬਾਜਰਾ ਪਾਇਆ ਮੈਂ ਆਹ ਵਾਲਾ ਇੱਕ, ਮਤਲਬ ਸਰਵਿੰਗ ਸਪੂਨ ਆ ਇਹ, ਇੱਕ ਪਾ ਲਿਆ। ਔਰ ਇਹ ਮੱਕੀ ਜਿਹੜਾ ਘਰਾਟਾਂ ਦਾ ਆਟਾ ਅਸੀਂ ਉੱਥੋਂ ਲੈ ਕੇ ਆਏ ਸੀਗੇ, ਆਪਣੇ ਹਿਮਾਚਲ ਗਏ ਸੀਗੇ, ਉਹ ਲੈ ਕੇ ਆਏ ਸੀ ਅਸੀਂ। ਬਹੁਤ ਹੀ ਜ਼ਿਆਦਾ ਵਧੀਆ ਆਟਾ ਹੈ। ਤੇ 4 ਸਪੂਨ ਮੈਂ ਸਰਵਿੰਗ ਸਪੂਨ ਇਹ ਪਾ ਲਏ ਭਰ ਕੇ ਪੂਰੇ। ਤੇ ਇਹਦੇ ਵਿੱਚ ਮੈਂ ਨਮਕ, ਮਿਰਚ, ਹਲਦੀ, ਜੀਰਾ, ਅਜਵੈਨ ਤੇ ਮਸਾਲਾ ਪਾ ਲਿਆ, ਠੀਕ ਹੈ ਜੀ। ਇਹਨੂੰ ਆਹ ਬਾਜਰੇ ਦਾ ਇੱਕ ਸਰਵਿੰਗ ਸਪੂਨ ਪਾ ਲਿਆ ਸੀ, ਕਿਉਂਕਿ ਅੱਜ ਕੱਲ੍ਹ ਬਾਜਰੇ ਦਾ ਆਟਾ ਜਿਹੜਾ ਹੈਗਾ ਉਹ ਇਦਾਂ ਹੀ ਆਉਂਦਾ ਹੈਗਾ। ਤੇ ਕਿਉਂਕਿ ਅੱਗੇ ਤਾਂ ਜ਼ਿਆਦਾ ਵੱਡੇ ਟੱਬਰ ਹੁੰਦੇ ਸੀਗੇ, ਤੇ ਇੱਕ ਅੱਜ ਕੱਲ੍ਹ ਨਾ ਸਾਡੀਆਂ ਨਾਨੀਆਂ ਰਹੀਆਂ, ਨਾ ਦਾਦੀਆਂ, ਨਾ ਮਾਵਾਂ, ਜਿਹੜੀਆਂ ਸਾਨੂੰ ਹੱਥ ਨਾਲ ਬਣਾ ਕੇ ਪਕਾ ਦੇਣ। ਚਲੋ ਅੱਜ ਆਪਾਂ ਇੱਕ ਮਾਡਰਨ ਤਰੀਕੇ ਦੇ ਨਾਲ ਸਟਾਰਟ ਕਰਦੇ ਹਾਂ, ਹੈ ਨਾ, ਬਣਾਉਣ ਵਾਸਤੇ। ਕਿ ਚਲੋ ਆਪਾਂ ਇਹਨੂੰ ਹੁਣ ਸਾਰੇ ਨੂੰ ਆਪਾਂ ਮਿਕਸ ਕਰ ਲਵਾਂਗੇ ਸਾਰੇ ਦੇ ਵਿੱਚ। ਜਿਹੜਾ ਸਾਡਾ ਨਮਕ ਮਿਰਚ ਆ, ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਸੁੱਕੇ ਦੇ ਵਿੱਚ ਹੀ ਚੰਗੀ ਤਰ੍ਹਾਂ ਮਿਕਸ ਕਰ ਲਿਓ, ਤਾਂ ਕਿ ਕਿਤੇ ਕੋਈ ਤੁਹਾਨੂੰ ਨਮਕ ਜਾਂ ਕੋਈ ਹਲਦੀ ਜਾਂ ਮਿਰਚ, ਮਸਾਲਾ, ਜੀਰਾ, ਅਜਵੈਨ, ਹੈ ਨਾ, ਉਹ ਨਾ ਆਵੇ। ਹੋ ਗਿਆ ਮਿਕਸ। ਤਾਂ ਇਹਦੇ ਵਿੱਚ ਆਪਾਂ ਇਹ ਇੱਕ ਛੋਟਾ ਜਿਹਾ ਪਿਆਜ਼ ਕੱਟਿਆ ਸੀ ਤੇ ਇੱਕ ਹਰੀ ਮਿਰਚ, ਇਹ ਪਾ ਲਾਂਗੇ ਵਿੱਚ ਇਹਦੇ। ਇਹਨੂੰ ਆਪਾਂ ਪਾਣੀ ਪਾ ਕੇ ਮਿਕਸ ਕਰ ਲਾਂਗੇ। ਪਹਿਲਾਂ ਥੋੜ੍ਹਾ ਜਿਹਾ ਇਦਾਂ ਕਰਾਂਗੇ। ਤੇ ਇਹ ਆਪਾਂ ਥੋੜ੍ਹੀ ਜਿਹੀ ਵਿੱਚ ਇਹਦੇ ਜਿਹੜੀ ਮੇਥੀ ਕੱਟ ਕੇ ਧੋ ਕੇ ਰੱਖੀ ਹੋਈ ਹੈ, ਥੋੜ੍ਹੀ ਜਿਹੀ ਪਾ ਲੈਂਦੇ ਹਾਂ। ਵੱਧ ਵੀ ਪੈ ਜੂਗੀ, ਸਗੋਂ ਇਹਦਾ ਵੱਧ ਦਾ ਫਾਇਦਾ ਹੀ ਹੈ, ਨੁਕਸਾਨ ਕੋਈ ਨਹੀਂ। ਇਹਨੂੰ ਆਪਾਂ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਫਿਰ ਇਹਦੇ 'ਚ ਆਪਾਂ ਪਾਣੀ ਗਰਮ ਰੱਖਿਆ ਹੋਇਆ ਤੇ ਉਹ ਫਿਰ ਆਪਾਂ ਪਾਣੀ ਹੈ ਜਿਹੜਾ ਹੁਣ ਉਬਲ ਗਿਆ, ਇਹਨੂੰ ਬੰਦ ਕਰਤਾ। ਤਾਂ ਹੁਣ ਇਹਨੂੰ ਆਪਾਂ ਆਜੋ ਮਿਕਸ ਕਰਦੇ ਹਾਂ। ਜੋ ਮਿਕਸ ਹੋ ਗਿਆ ਜੀ ਸਾਰਾ, ਮੇਥੀ ਇਹ ਵੀ ਵਿੱਚ ਮਿਕਸ ਹੋ ਗਈ ਹੈ, ਪਿਆਜ਼ ਵੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਮਿਕਸ ਕਰਦੇ ਹਾਂ ਸਾਰੇ। ਪਾਣੀ ਆਪਾਂ ਗਰਮ ਪਾਉਣਾ, ਕਿਉਂਕਿ ਸਬਜ਼ੀਆਂ ਦਾ ਜਿਹੜਾ ਪਾਣੀ ਸੀਗਾ ਉਹ ਵੀ ਇਹਦੇ ਵਿੱਚ ਮਿਕਸ ਹੋ ਚੁੱਕਾ। ਤਾਂ ਹੁਣ ਆਪਾਂ ਇਹਦੇ ਵਿੱਚ ਬਾਅਦ ਚ ਦੂਸਰਾ ਪਾਣੀ ਐਡ ਕਰਦੇ ਹਾਂ। ਇੱਕ ਵਾਰੀ ਨਾ ਪਾਇਓ, ਕਿਉਂਕਿ ਪਤਲਾ ਨਾ ਜ਼ਿਆਦਾ ਹੋ ਜਾਏ, ਕਿਉਂਕਿ ਆਪਾਂ ਆਪਣੀ ਨੀਡ ਦੇ ਅਕੋਰਡਿੰਗ ਆਪਾਂ ਇਹਦੇ ਵਿੱਚ ਪਾਣੀ ਪਾ ਸਕਦੇ ਹਾਂ। ਜੇ ਤੁਸੀਂ ਇਦਾਂ ਵੀ ਪਕਾ ਕੇ ਖਾਣੀ ਆ, ਤਾਂ ਤੁਸੀਂ ਇਦਾਂ ਵੀ ਪਕਾ ਕੇ ਖਾ ਸਕਦੇ ਹੋ, ਔਰ ਜਿਹੜਾ ਤਰੀਕਾ ਤੁਹਾਨੂੰ ਮੈਂ ਦੱਸਣ ਲੱਗੀ ਆ, ਉਹਦੇ ਨਾਲ ਵੀ ਬਣ ਸਕਦਾ। ਇਦਾਂ ਕਰਕੇ ਆਪਾਂ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਪਾਣੀ ਪਾ ਕੇ ਮਿਕਸ। ਲੋ, ਆਪਣਾ ਆਟਾ ਇਸ ਤਰ੍ਹਾਂ ਦਾ ਬਣ ਕੇ ਪੂਰਾ ਵਧੀਆ ਰੈਡੀ ਹੋ ਗਿਆ। ਤੇ ਇੱਧਰ ਰੱਖਿਆ ਫਰਾਈ ਪੈਨ, ਇਹਦੇ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਆਇਲ ਲਗਾਇਆ, ਤਾਂ ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਪਾ ਦਾਂਗੇ। ਜਿੰਨਾ ਕੁ ਤੁਸੀਂ ਸਾਈਜ਼ ਤੁਹਾਨੂੰ ਚਾਹੀਦਾ, ਉਹਦੇ ਅਕੋਰਡਿੰਗ ਤੁਸੀਂ ਮਟੀਰੀਅਲ ਪਾ ਸਕਦੇ ਹੋ।
ਹੈ ਨਾ ਈਜ਼ੀ ਵੇ? ਨਾ ਟੁੱਟਣ ਦਾ ਖਤਰਾ, ਨਾ ਆਟਾ ਮਲਣ ਦਾ। ਗਰਮ ਪਾਣੀ ਪਾ ਕੇ ਪੂਰਾ ਆਟੇ ਨੇ ਪੂਰਾ ਵਧੀਆ ਆਪਣਾ ਲੇਸਦਾਰ ਆਟਾ ਬਣ ਗਿਆ। ਤਾਂ ਇਹਨੂੰ ਇਸ ਤਰ੍ਹਾਂ ਲੋ ਟੂ ਮੀਡੀਅਮ ਇਹਨੂੰ ਕੁੱਕ ਕਰਨਾ, ਕਿਉਂਕਿ ਇਹਦੇ ਵਿੱਚ ਆਪਣੀ ਮੇਥੀ ਆ, ਪਿਆਜ਼ ਆ, ਅਦਰਕ ਆ, ਅਜਵੈਨ, ਜੀਰਾ, ਹਰੀ ਮਿਰਚ, ਕਿਉਂਕਿ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਆਪਣੀਆਂ ਇਹ ਕੁੱਕ ਹੋ ਜਾਣਗੀਆਂ। ਇਹਨੂੰ ਅੱਛੀ ਤਰ੍ਹਾਂ ਇਸ ਤਰ੍ਹਾਂ ਸਪਰੈਡ ਕਰ ਦਿਓ। ਤੁਹਾਡੇ ਕੋਲ ਹੋਰ ਵੀ ਕੋਈ ਵੈਜੀਟੇਬਲਸ ਹੈਗੇ, ਜਿਵੇਂ ਧਨੀਆ ਵਗੈਰਾ ਤੇ ਹਰਾ ਪਿਆਜ਼ ਅੱਜ ਕੱਲ੍ਹ ਆਉਂਦਾ ਮਾਰਕੀਟ ਦੇ ਵਿੱਚ ਬਹੁਤ ਵਧੀਆ, ਹਰਾ ਲਸਣ ਆਉਂਦਾ ਹੈਗਾ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ। ਤੇ ਇਹਨੂੰ ਉੱਪਰੋਂ ਆਪਾਂ ਹੁਣ ਕਵਰ ਕਰਾਂਗੇ। ਤਾਂ ਬਿਲਕੁਲ ਲੋ ਟੂ ਮੀਡੀਅਮ ਇਹਨੂੰ ਆਪਾਂ ਕੁੱਕ ਕਰਨਾ। ਤਾਂ ਚਲੋ ਵੇਟ ਕਰਦੇ ਹਾਂ। ਆਜੋ ਦੇਖੀਏ ਜੀ, ਇੱਕ ਸਾਈਡ ਇਹਦੀ ਬਣੀ। ਇਹਦੀ ਸਾਈਡ ਜਦੋਂ ਇਦਾਂ ਉੱਪਰੋਂ ਦਿਖਣ ਲੱਗ ਜੇ ਨਾ ਜੀ, ਉਦੋਂ ਆਪਾਂ ਚੱਕਣੀ ਹੁੰਦੀ ਹੈ। ਇੱਕ ਇਹਨੂੰ ਕੋਸ਼ਿਸ਼ ਕਰੋ ਇਦਾਂ ਹਿਲਾ ਕੇ ਦੇਖੋ। ਆ ਦੇਖੋ, ਹਿੱਲਣ ਲੱਗ ਪਈ ਨਾ ਸਾਰਾ। ਦੇਖੋ, ਕੋਈ ਇਹਦੇ ਚ ਆਪਾਂ ਜ਼ਿਆਦਾ ਕੋਈ ਘਿਓ ਨਹੀਂ, ਕੋਈ ਕੁਛ ਨਹੀਂ ਯੂਜ਼ ਕੀਤਾ ਹੈਗਾ। ਤਾਂ ਹੁਣ ਆਪਾਂ ਇਹਨੂੰ ਖੁਰਚਣੇ ਦੀ ਹੈਲਪ ਦੇ ਨਾਲ, ਲਓ, ਜਿਹੜੀ ਦੂਸਰੀ ਸਾਈਡ ਆ ਉਹ ਆਪਾਂ ਕਵਰ ਨਹੀਂ ਕਰਾਂਗੇ, ਇਹਨੂੰ ਓਪਨਲੀ ਕੁੱਕ ਕਰਾਂਗੇ ਆਪਾਂ। ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਮੈਨੂੰ ਕਿ ਬਹੁਤ ਟੇਸਟੀ ਬਣ ਗਈ ਹੈ ਇਹ। ਤਾਂ ਇਹਨੂੰ ਆਪਾਂ ਤੇ ਸਰਵ ਕਰਾਂਗੇ ਇਹਨੂੰ ਆਪਾਂ ਦਹੀਂ ਨਾਲ, ਬਟਰ ਨਾਲ। ਦੇਸੀ ਘਿਓ ਵਗੈਰਾ ਕੁਛ ਨਹੀਂ ਲਾਇਆ ਆਪਾਂ, ਜਸਟ ਇਹਨੂੰ ਉੱਪਰ ਦੀ ਹੀ ਲਗਾਵਾਂਗੇ ਆਪਾਂ। ਉੱਪਰੋਂ ਤੁਸੀਂ ਬਟਰ ਨਾਲ ਖਾਓ, ਕਿਉਂਕਿ ਬਾਜਰਾ ਜਿਹੜਾ ਹੈਗਾ ਉਹ ਬਟਰ ਨਾਲ ਬਹੁਤ ਅੱਛਾ ਲੱਗਦਾ, ਮੱਕੀ ਹੈ ਜਿਹੜੀ ਉਹ ਵੀ ਬਟਰ ਨਾਲ ਬਹੁਤ ਜ਼ਿਆਦਾ ਅੱਛੀ ਲੱਗਦੀ ਹੈ। ਜਦ ਦੂਜੀ ਸਾਈਡ ਆਪਣੀ ਕੁੱਕ ਹੋ ਜਾਂਦੀ ਹੈ ਤਾਂ ਆਪਾਂ ਦੇਖਦੇ ਹਾਂ। ਲੋ, ਆਪਣੀ ਰੋਟੀ ਹੈ ਜੀ ਰੈਡੀ ਹੋ ਗਈ ਹੈ। ਤਾਂ ਹੁਣ ਇਹਨੂੰ ਆਪਾਂ ਖਾਂਦੇ ਆ। ਨਾਲ ਆਪਾਂ ਦਹੀਂ ਲੈਂਦੇ ਆ, ਨਾਲ ਆਪਾਂ ਬਟਰ ਲੈਂਦੇ ਆ। ਤਾਂ ਇਸ ਤਰ੍ਹਾਂ ਇੱਕ ਟਿੱਕੀ ਆਪਾਂ ਬਟਰ ਦੀ ਲੈ ਲਾਂਗੇ ਤੇ ਨਾਲ ਆਪਾਂ ਦਹੀਂ ਲਿਆਉਂਦੇ ਆ। ਲਓ ਜੀ, ਨਾਲ ਆਪਣੀ ਦਹੀਂ ਵੀ ਰੈਡੀ ਹੈਗੀ ਹੈ। ਤੇ ਤੁਸੀਂ ਆਪਣਾ ਅਚਾਰ ਵਗੈਰਾ ਜੋ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਆ। ਤੇ ਇਸ ਤਰ੍ਹਾਂ ਹੀ ਹੁਣ ਆਜੋ ਆਪਾਂ ਜਿਹੜਾ ਦੂਸਰੀ ਆਪਣੀ ਹੈਗੀ ਆ, ਉਹਨੂੰ ਵੀ ਆਪਾਂ ਕੁੱਕ ਕਰਦੇ ਆ। ਉਹਦੇ ਵਿੱਚ ਸਿਰਫ ਆਪਾਂ ਨਾ ਹਲਕਾ ਜਿਹਾ ਦੂਸਰੀ ਵਾਰੀ ਲਗਾਵਾਂਗੇ। ਦੇਖ ਲਓ, ਇੰਨਾ ਕੁ ਆਇਲ ਆ, ਬਸ ਜਸਟ ਇੰਨਾ। ਵੈਸੇ ਕਿਉਂਕਿ ਜਿਹੜੇ ਨਾਨ ਸਟਿਕ ਬਰਤਨ ਹੁੰਦੇ ਨਾ, ਉਹਨਾਂ ਨੂੰ ਲੋੜ ਨਹੀਂ ਹੁੰਦੀ। ਤਾਂ ਇਹਨੂੰ ਆਪਾਂ ਹਿਲਾ ਲਾਂਗੇ। ਉਵੇਂ ਆਪਾਂ ਆਪਣਾ ਮਟੀਰੀਅਲ ਇਹਦੇ ਵਿੱਚ ਪਾਵਾਂਗੇ, ਸਿਰਫ ਇੱਕ ਕੜਛੀ ਪਾਵਾਂਗੇ, ਦੋ ਪਾ ਲਓ।
ਕਿਉਂਕਿ ਅੱਗੇ ਸੜ ਸੜ ਦੀ ਆਵਾਜ਼ ਨਹੀਂ ਨਾ ਆਈ, ਉਦੋਂ ਗਰਮ ਗਰਮ ਪਾਣੀ ਸੀਗਾ। ਹੁਣ ਥੋੜ੍ਹਾ ਠੰਡਾ ਹੋ ਗਿਆ। ਠੰਡ ਬਹੁਤ ਜ਼ਿਆਦਾ ਹੈਗੀ ਹੈ ਤੇ ਠੰਡ ਕਰਕੇ ਹੀ ਹੈ। ਜਦੋਂ ਇਦਾਂ ਦੀਆਂ ਚੀਜ਼ਾਂ ਖਾਣ ਨੂੰ ਦਿਲ ਕਰਦਾ ਨਾ, ਉਦੋਂ ਮਾਵਾਂ ਚੇਤੇ ਆਉਂਦੀਆਂ। ਮਾਵਾਂ ਬਿਨਾਂ ਨਹੀਂ ਕੋਈ ਚੀਜ਼ ਖਵਾ ਸਕਦਾ ਇਦਾਂ ਦੀ ਬਣਾ ਕੇ। ਅੱਜ ਖੁਦ ਮਾਵਾਂ ਬਣੇ ਹੋਏ ਆ ਤਾਂ ਔਖਾ ਲੱਗਦਾ ਵੀ ਧੰਨ ਸਾਡੀਆਂ ਮਾਵਾਂ ਸੀ ਜਿਹੜੀਆਂ ਕਿ 20-20 ਜਣਿਆਂ ਦੀਆਂ ਫੈਮਿਲੀ ਨੂੰ ਰੋਟੀਆਂ ਬਣਾ ਕੇ ਖਵਾਉਂਦੀਆਂ ਸੀ। ਤੇ ਅੱਜ ਕੱਲ੍ਹ ਸਾਨੂੰ ਦੋ ਜਣਿਆਂ ਨੂੰ ਰੋਟੀ ਬਣਾ ਕੇ ਖਾਣੀ ਔਖੀ ਲੱਗਦੀ ਹੈ। ਸੋਚੀਦਾ ਚਲੋ ਬਾਹਰ ਚੱਲਦੇ ਹਾਂ, ਪਰ ਉਹ ਬਾਹਰ ਬਾਹਰ ਦੇ ਚੱਕਰਾਂ ਦੇ ਵਿੱਚ ਸਾਡੀ ਜਿਹੜੀ ਹੈਲਥ ਹੈਗੀ ਉਹ ਕਾਫੀ ਵਿਗੜ ਚੁੱਕੀ ਹੈ। ਬਸ ਇਹਨੂੰ ਸਪਰੈਡ ਵਧੀਆ ਕਰਨਾ ਤਰੀਕੇ ਨਾਲ। ਦੇਖ ਲਓ, ਮੈਂ ਸਾਈਡਾਂ ਉੱਤੇ ਵੀ ਕੋਈ ਘਿਓ ਨਹੀਂ ਲਾਉਣਾ, ਕੋਈ ਕੁਛ ਨਹੀਂ ਲਾਉਣਾ, ਅੱਗੇ ਵੀ ਨਹੀਂ ਲਾਇਆ, ਹੁਣ ਵੀ ਨਹੀਂ ਲਾਉਣਾ। ਠੀਕ ਹੈ ਜੀ। ਤਾਂ ਇਹਨੂੰ ਹੁਣ ਆਪਾਂ ਉੱਪਰੋਂ ਕਰਾਂਗੇ ਕਵਰ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਜਿਹੜੀਆਂ ਰੋਟੀਆਂ ਹੈਗੀਆਂ ਬਣਾ ਲਵਾਂਗੇ, ਜਿੰਨੇ ਜਣਿਆਂ ਨੇ ਆਪਾਂ ਖਾਣੀਆਂ। ਤਾਂ ਬਹੁਤ ਵਧੀਆ ਲੱਗਦਾ ਜੀ। ਅੱਜ ਕੱਲ੍ਹ ਜਿਹੜਾ ਸੀਜ਼ਨ ਹੈਗਾ, ਮੇਥੀ, ਮੇਥੇ, ਪਾਲਕ ਸਾਗ, ਜਿਹੜੀਆਂ ਕਿ ਸਾਡੀ ਸਰੀਰ ਨੂੰ ਬਹੁਤ ਹੀ ਜ਼ਿਆਦਾ ਐਨਰਜੀ ਦਿੰਦੀਆਂ ਔਰ ਸਾਰੇ ਜਿੰਨੇ ਵੀ ਸਾਨੂੰ ਵਿਟਾਮਿਨਸ, ਮਿਨਰਲ ਚਾਹੀਦੇ ਇਹਨਾਂ ਵਿੱਚੋਂ ਅਵੇਲੇਬਲ ਹੈਗੇ ਆ, ਤਾਂ ਸਾਨੂੰ ਜ਼ਰੂਰ ਇਹ ਖਾਣੀਆਂ ਚਾਹੀਦੀਆਂ ਚੀਜ਼ਾਂ ਔਰ ਮਾਰਕੀਟ ਦੀਆਂ ਅਵੋਇਡ ਕਰੋ ਵੱਧ ਤੋਂ ਵੱਧ ਤੇ ਆਪਣੀ ਹੈਲਥ ਨੂੰ ਵਧੀਆ ਰੱਖੋ।